AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼੍ਰੀ ਸ਼ਿਆਮ ਬਾਲਾਜੀ ਪਰਿਵਾਰ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ। ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬੱਸੀ ਪਠਾਣਾ ਹਲਕੇ ਵਿੱਚ ਇਕਾਦਸ਼ੀ ਦੇ ਮੌਕੇ ਤੇ ਸ਼੍ਰੀ ਸ਼ਿਆਮ ਬਾਲਾਜੀ ਪਰਿਵਾਰ ਵੱਲੋਂ ਸ਼ਹਿਰ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਦੌਰਾਨ ਸ਼ਰਧਾਲੂਆਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ਼੍ਰੀ ਸ਼ਿਆਮ ਬਾਲਾਜੀ ਪਰਿਵਾਰ ਦੇ ਪ੍ਰਧਾਨ ਅਮਿਤ ਗੋਇਲ ਨੇ ਕਿਹਾ ਕਿ ਇਹ ਸ਼ੋਭਾ ਯਾਤਰਾ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚੋਂ ਲੰਘੇਗੀ ਅਤੇ ਪ੍ਰਾਚੀਨ ਸ਼੍ਰੀ ਰਾਮ ਮੰਦਿਰ ਵਿਖੇ ਸਮਾਪਤ ਹੋਵੇਗੀ। ਉਹਨਾਂ ਕਿਹਾ ਕਿ ਇਸ ਸ਼ੋਭਾ ਯਾਤਰਾ ਵਿੱਚ ਸ਼ਹਿਰ ਦੀਆਂ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਨੇ ਵੱਡਾ ਯੋਗਦਾਨ ਪਾਇਆ, ਇਸ ਲਈ ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ। ਦੂਜੇ ਪਾਸੇ ਗੱਲਬਾਤ ਕਰਦੇ ਹੋਏ ਸ਼੍ਰੀ ਜੀ ਸੰਕੀਰਤਨ ਮੰਡਲ ਦੇ ਪ੍ਰਧਾਨ ਸਮਾਜ ਸੇਵਕ ਭਾਰਤ ਭੂਸ਼ਣ ਸ਼ਰਮਾ ਨੇ ਕਿਹਾ ਕਿ ਇਹ ਸ਼ੋਭਾ ਯਾਤਰਾ ਇਕਾਦਸ਼ੀ ਦੇ ਮੌਕੇ ਤੇ ਗਊਸ਼ਾਲਾ ਬੱਸੀ ਪਠਾਣਾ ਤੋਂ ਸ਼ੁਰੂ ਹੋ ਕੇ ਪ੍ਰਾਚੀਨ ਸ਼੍ਰੀ ਰਾਮ ਮੰਦਿਰ ਵਿਖੇ ਸਮਾਪਤ ਹੋਵੇਗੀ। ਉਹਨਾਂ ਦੱਸਿਆ ਕਿ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਨੇ ਇਸ ਵਿੱਚ ਹਿੱਸਾ ਲਿਆ ਅਤੇ ਉਹਨਾਂ ਦੱਸਿਆ ਕਿ ਅੱਜ ਇੱਕ ਬਹੁਤ ਵੱਡਾ ਦਿਨ ਹੈ ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼੍ਰੀ ਖਾਟੂ ਸ਼ਿਆਮ ਜੀ ਦਾ ਮੰਦਿਰ ਪ੍ਰਾਚੀਨ ਸ਼੍ਰੀ ਰਾਮ ਮੰਦਿਰ ਵਿੱਚ ਬਣਵਾਇਆ ਗਿਆ ਹੈ। ਉਹਨਾਂ ਨੇ ਸ਼ੋਭਾ ਯਾਤਰਾ ਵਿੱਚ ਪਹੁੰਚਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਕੀਤਾ। ਪੇਸ਼ ਹੈ AP24 ਤੋਂ ਪਾਰਸ ਗੌਤਮ ਦੀ ਖਾਸ ਰਿਪੋਰਟ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾਜੀ। ਅੱਜ ਇਕਾਦਸ਼ੀ ਦੇ ਸ਼ੁਭ ਪਾਵਨ ਉਤਸਵ ਤੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੋਈ ਸ਼੍ਰੀ ਬਾਲਾਜੀ ਸ਼ਾਮ ਪਰਿਵਾਰ ਤੇ ਪੂਰੇ ਸ਼ਹਿਰ ਦੇ ਸਹਿਯੋਗ ਨਾਲ ਨਿਕਾਲੀ ਜਾ ਰਹੀ ਹੈ। ਇਹ ਮੁੱਖ ਬਾਜ਼ਾਰਾਂ 'ਚ ਹੁੰਦੇ ਹੋਏ ਸ਼੍ਰੀ ਰਾਮ ਮੰਦਿਰ ਤੱਕ ਜਾਏਗੀ।
ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ।
ਜੈ ਸ਼੍ਰੀ ਸ਼ਾਮ ਜੀ। ਸਭ ਤੋਂ ਪਹਿਲਾਂ ਤਾਂ ਅੱਜ ਦੇ ਜਿਹੜਾ ਉਤਸਵ ਹੈ, ਇਹ ਸਾਡੇ ਖਾਟੂ ਸ਼ਾਮ ਜੀ ਦਾ ਫਾਗ ਉਤਸਵ ਹੈ। ਉਹਦੀ ਖੁਸ਼ੀ ਦੇ ਵਿੱਚ ਅੱਜ ਇਕਾਦਸ਼ੀ ਹੈ। ਇਸੇ ਖੁਸ਼ੀ ਦੇ ਵਿੱਚ ਖਾਟੂ ਸ਼ਾਮ ਜੀ ਦਾ ਬੱਸੀ ਪਠਾਣਾ ਵਿੱਚ ਨਵਾਂ ਜਿਹੜਾ ਮੰਦਿਰ ਬਣਿਆ, ਸਥਾਪਿਤ ਹੋਇਆ, ਉਹਦੇ ਕਰਕੇ ਅੱਜ ਫਾਗੁਨ ਦੀ ਇਕਾਦਸ਼ੀ ਹੈ ਅੱਜ। ਇਸੇ ਕਰਕੇ ਅੱਜ ਨਿਸ਼ਾਨ ਯਾਤਰਾ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੋਂ ਗਊਸ਼ਾਲਾ ਤੋਂ ਸ਼ੁਰੂ ਕਰੀ ਜਾ ਰਹੀ ਹੈ ਤੇ ਇਹ ਮੁੱਖ ਬਾਜ਼ਾਰ ਤੋਂ ਹੁੰਦੇ ਹੋਏ ਸ਼੍ਰੀ ਰਾਮ ਮੰਦਿਰ ਦੇ ਵਿੱਚ ਜਿਹੜਾ ਖਾਟੂ ਸ਼ਾਮ ਜੀ ਦਾ ਮੰਦਿਰ ਨਵ ਨਿਰਮਾਣ ਹੋਇਆ, ਉੱਥੇ ਤੱਕ ਜਾਵੇਗੀ। ਬਹੁਤ ਲੋਕਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਯਾਤਰਾ ਅੱਜ ਕੱਢੀ ਜਾ ਰਹੀ ਹੈ। ਖੂਬ ਆਨੰਦ ਲੈਂਦੇ ਹੋਏ ਲੋਕ ਉੱਥੇ ਤੱਕ ਜਾਣਗੇ ਤਾਂ ਕਿ ਉੱਥੇ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਧੰਨ ਕਰਨ।
ਕਿਹੜੀ ਕਿਹੜੀਆਂ ਸੰਸਥਾ ਨਾਲ ਨੇ?
ਇਹਦੇ ਵਿੱਚ ਸਾਰੇ ਸ਼ਹਿਰ ਦੀਆਂ ਸੰਸਥਾਵਾਂ ਸਹਿਯੋਗ ਕਰ ਰਹੀਆਂ, ਕਿਉਂਕਿ ਅਚਾਨਕ ਹੀ ਪ੍ਰੋਗਰਾਮ ਬਣਿਆ, ਕਿਉਂਕਿ ਇਸ ਕਰਕੇ ਸਾਰੀਆਂ ਸੰਸਥਾਵਾਂ ਦੇ ਵਿੱਚ ਸਹਿਯੋਗ ਕਰ ਰਹੀਆਂ। ਗਊਸ਼ਾਲਾ ਕਮੇਟੀ ਆ, ਵਿਸ਼ੇਸ਼ ਕਰਕੇ ਪ੍ਰਾਚੀਨ ਸ਼੍ਰੀ ਰਾਮ ਮੰਦਿਰ ਪ੍ਰਬੰਧਕ ਕਮੇਟੀ ਆ, ਉਹ ਪੂਰੀ ਟੀਮ ਉਹਨਾਂ ਦੀ ਆ। ਸ਼੍ਰੀ ਸ਼ਾਮ ਬਾਲਾਜੀ ਪਰਿਵਾਰ, ਬਾਲਾਜੀ ਸ਼ਾਮ ਪਰਿਵਾਰ, ਸਾਰੇ ਹੀ ਸਾਡੇ ਸ਼ਹਿਰ ਦੀਆਂ ਜਿੰਨੀਆਂ ਵੀ ਸੰਸਥਾਵਾਂ, ਸਾਰੇ ਇਕੱਠੇ ਹੋ ਗਏ ਪੂਰੇ ਬੜੇ ਇੱਕ ਜਨ ਸਮੂਹ ਦੇ ਨਾਲ। ਤੁਸੀਂ ਦੇਖ ਰਹੇ ਹੋ ਕਿੰਨੇ ਲੋਕਾਂ ਦੇ ਉਤਸ਼ਾਹ ਹੈ। ਸਾਰੇ ਇਕੱਠੇ ਹੋ ਗਏ। ਅੱਜ ਅਸੀਂ ਉੱਧਰ ਨੂੰ ਇਹ ਯਾਤਰਾ ਲੈ ਕੇ ਜਾ ਰਹੇ ਹਾਂ। ਜੈ ਸ਼੍ਰੀ
ਖਾਟੂ ਨਰੇਸ਼ ਕੀ ਜੈ, ਹਾਰੇ ਕੇ ਸਹਾਰੇ ਕੀ ਜੈ ਸ਼੍ਰੀ ਸ਼ਾਮ।
ਜੈ ਹੋ। ਜੈ ਸ਼੍ਰੀ ਸ਼ਾਮ।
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 ਬੋਲ ਖਾਟੂ ਨਰੇਸ਼ ਕੀ।